ਮਿੱਤਰ ਪਿਆਰੋ, ਆਪਾਂ ਨਾ ਅਬਲੂ ਤੋਂ ਆਉਂਦੇ ਸੀ ਤੇ ਆਪਾਂ ਨੂੰ ਅੱਜ ਉਹ ਵੀ ਤੁਹਾਨੂੰ ਵਿਖਾਉਣੇ ਆ ਜਿਹੜੀ ਪੁਰਾਣੇ ਜ਼ਮਾਨੇ 'ਚ ਵਰਤੀ ਜਾਂਦੀ ਸੀ ਤੇ ਅੱਜ ਵੀ ਲੋਕ ਉਹਦਾ ਯੂਜ਼ ਕਰਦੇ ਆ, ਤੇ ਉਹਦਾ ਨਾਂ ਹੈਗਾ ਜੀ ਝੱਟਾ ਕਹਿੰਦੇ ਉਹਨੂੰ।
ਪੁਰਾਣੀ ਚੀਜ਼ ਦਿਸ ਗਈ ਅੱਜ।
ਤੇ ਆ ਦਿਖਾ ਦਿਓ ਜੀ ਇੱਕ ਵਾਰੀ। ਸੋ ਬੰਦਿਆਂ ਨੇ ਆਪਣੇ ਇੱਥੇ ਜਿਹੜਾ ਨਵੇਂ ਨਵੀਆਂ ਫੱਟੀਆਂ ਲਾ ਕੇ, ਨਵਾਂ ਸਮਾਨ ਲਾ ਕੇ ਝੱਟਾ ਬਣਾਇਆ ਹੋਇਆ, ਠੀਕ ਹੈ ਜੀ। ਤੇ ਇਹ ਉੱਚੇ ਵਾਹਣ ਕਰਕੇ, ਉੱਚੇ ਵਾਹਣ ਨੂੰ ਪਾਣੀ ਲਾਉਣ ਵਾਸਤੇ ਟਰੈਕਟਰ ਲਾਇਆ ਜਾਂਦਾ ਜਾਂ ਇਹਦਾ ਟਰੈਕਟਰ ਦੇ ਟਾਇਰ ਨਾਲ ਘੁਮਾਇਆ ਜਾਂਦਾ ਇਹਨੂੰ। ਇੱਥੇ ਟਰੈਕਟਰ ਲੱਗਦਾ, ਇਹਦਾ ਟਾਇਰ ਨਾਲ ਸਿੱਧਾ ਕ੍ਰਾਸ ਲੱਗਦਾ। ਤੇ ਉੱਚੇ ਵਾਹਣਾਂ ਨੂੰ ਪਾਣੀ ਲਾਉਣ ਵਾਸਤੇ ਪਹਿਲਾਂ ਵਰਤਦੇ ਸੀਗੇ ਇਹ, ਤੇ ਅੱਜ ਵੀ ਲਾ ਲਓ ਵੀ ਇਹ ਕਈ ਥਾਵਾਂ ਤੇ ਚੀਜ਼ਾਂ ਇਹ ਵਰਤੀਆਂ ਜਾਂਦੀਆਂ। ਇਹ ਰਸਤੇ ਤੁਹਾਨੂੰ ਇੱਕ ਵੀਡੀਓ ਹੋਰ ਵਿਖਾਵਾਂਗੇ ਇਹਦੀ, ਉਹ ਮੰਨ ਲਓ ਵੀ ਹਜੇ ਲੱਗ ਰਿਹਾ ਝੱਟਾ। ਸੋ ਇਹ ਇਹ ਚੀਜ਼ਾਂ ਨੂੰ ਜਿਹੜੇ ਲਾਈਕ ਕਰਦੇ ਆ ਪੁਰਾਣੀਆਂ ਚੀਜ਼ਾਂ ਨੂੰ, ਉਹਨਾਂ ਨੂੰ ਇਹਨਾਂ ਦੀ ਕੀਮਤ ਪਤਾ ਹੋਊਗੀ। ਸੋ ਇੰਨੀ ਵੀਡੀਓ ਲੈ ਕੇ ਆਏ ਆ ਤੇ ਅੱਗੇ ਵੀਡੀਓ ਇਹੋ ਜਿਹੀਆਂ ਪੁਰਾਣੀਆਂ ਚੀਜ਼ਾਂ ਦੀਆਂ ਲੈ ਕੇ ਆਉਂਦੇ ਰਵਾਂਗੇ। ਤੇ ਬਹੁਤ ਬਹੁਤ ਧੰਨਵਾਦ ਜੀ।